ਓ ਯਾਰ ਤੁਸੀਂ ਐ ਕਰੋ ਯਾਰ, ਹਲੇ ਤਾਂ ਯਾਰ ਨਿਬੜ ਜਾਂਦੇ ਗੱਲ, ਤੁਸੀਂ ਯਾਰ ਦਲਾਲੀ ਕੋਈ ਨਹੀਂ।
ਲੈ ਵੀ ਦੋਸਤੋ, ਸੌਦਾ ਜਿਹੜਾ ਹੋ ਜਾਂਦਾ ਨਾ, ਤੇ ਦੋ ਗਾਹਕ ਰੇਟ ਲਾਈ ਜਾਂਦੇ ਹੈਗੇ, ਦੇਖਦੇ ਆ ਵੀ ਕਿਹੜਾ ਜਾਂਦਾਗਾ। ਲੈ ਵੀ ਉਹ ਕਹਿੰਦੇ ਕੋਈ ਦਲਾਲੀ ਨਹੀਂ। ਲੈ ਵੀ ਦੋਸਤੋ, ਅੱਜ ਦੀ ਵੀਡੀਓ ਆਪਾਂ dhanaula pashu mandi, ਜਿਹੜੀ ਕਿ ਤੁਹਾਨੂੰ ਪਤਾ ਵੀ ਮਹੀਨੇ 'ਚ ਦੋ ਵਾਰੀ ਲੱਗਦੀ ਆ, ਇੱਕ 11 ਤਰੀਕ ਨੂੰ ਤੇ ਇੱਕ 27 ਤਰੀਕ ਨੂੰ। ਅੱਜ ਦੀ ਆਪਾਂ ਵੀਡੀਓ ਸ਼ੁਰੂਆਤ ਆ ਗਾਂ ਜਿਹੜੀ ਖੜੀ ਆ ਸਾਹਮਣੇ HF ਦੀ ਡਬਲ ਗਾਂ, ਤੁਸੀਂ ਦੇਖ ਸਕਦੇ ਹੋ, ਚੰਗੇ ਫਾਰਮ ਵਾਲੀ ਆ, ਜਾਇਜ਼ ਰੇਟ ਦੀ ਆ ਬਿਲਕੁਲ। ਤੁਸੀਂ ਰੇਟ ਸੁਣ ਕੇ ਜਿਹੜਾ ਹੈਰਾਨ ਰਹਿ ਜਾਓਗੇ ਵੀ ਯਾਰ ਐਡੀ ਵੱਡੀ ਗਾਂ ਦਾ ਇੰਨਾ ਕੁ ਰੇਟ ਕਿਵੇਂ ਆ। ਤੇ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰੀ ਆਏ ਜਾਂ ਅੱਗੇ ਵੀ ਆਪਣੀ ਵੀਡੀਓ ਦੇਖਦੇ ਆ, ਨਹੀਂ ਚੈਨਲ ਨੂੰ ਸਬਸਕ੍ਰਾਈਬ ਕਰਿਆ ਹੋਇਆ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਆਜੋ ਫਿਰ ਆਪਾਂ ਗਾਂ ਤੁਹਾਨੂੰ ਪਹਿਲਾਂ ਤੋਰ ਕੇ ਦਿਖਾਉਣੇ ਆ, ਸਾਰੀ ਡਿਟੇਲ ਆਪਾਂ ਬਾਈ ਤੋਂ ਲਾਵਾਂਗੇ। ਤੋਰ ਦੇ ਬਾਈ। ਲੈ ਵੀ ਤੁਰਦੀ ਨੂੰ ਗਾਂ ਨੂੰ ਚੈੱਕ ਆਊਟ ਕਰ ਲਿਓ। ਦੇਖੋ ਤੁਸੀਂ, ਚੰਗੇ ਕੱਦ ਕਾਠ ਦੀ ਆ, ਥਣ ਹਵਾਨਾ ਵੀ ਬਹੁਤ ਸੋਹਣਾ। ਬਾਕੀ ਇਹਦੇ 25 ਤੋਂ 30 ਲੀਟਰ ਕੰਪੈਸਿਟੀ ਵਾਲੀ ਗਾਂ ਗਈ ਇਹ ਬਾਈ ਕਹਿੰਦਾ, ਤੇ ਬਹੁਤ ਸੋਹਣੀ ਆ ਗਈ। ਤੇ ਸਾਰੀ ਡਿਟੇਲ ਤੁਹਾਨੂੰ ਲੈ ਕੇ ਦੇਵਾਂਗੇ, ਨੰਬਰ ਵੀ ਲੈ ਕੇ ਦੇਵਾਂਗੇ, ਤੇ ਜਿਹੜੇ ਕਿਸੇ ਭਰਾ ਨੇ ਲੈਣੀ ਹੋਈ ਤੇ ਉਹ ਬਾਈ ਨਾਲ ਜਿਹੜਾ ਤੁਸੀਂ ਸੰਪਰਕ ਕਰ ਸਕਦੇ ਹੋਗੇ। ਬਾਕੀ ਬਾਈ ਕਹਿੰਦਾ ਜੇ ਹੁਣ ਗਾਂ ਜਿਹੜੀ ਦੁੱਧ ਦਊਗੀ ਉਦੋਂ ਕਹਿੰਦਾ ਜੇ ਹੁਣ ਚੰਗੀ ਖੁਰਾਕ ਪਾ ਦੇ ਇਹਨੂੰ, ਹੁਣ ਵੀ ਕਹਿੰਦਾ 25-30 ਲੀਟਰ ਦੁੱਧ ਤੇ ਵਗ ਜਾਊ। ਬਾਕੀ ਆਜੋ ਬਾਈ ਨਾਲ ਕਰਦੇ ਆਪਾਂ ਗੱਲਬਾਤ, ਤੁਹਾਨੂੰ ਸਾਰੀ ਡਿਟੇਲ ਆ ਗਾਂ ਦੀ ਆਪਾਂ ਲੈ ਕੇ ਦਿੰਨੇ ਆਗੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਬਾਈ ਜੀ, ਕੀ ਨਾਮ ਆਪਣਾ?
ਨਾਮ ਆਪਣਾ ਜੀ ਖੁਸ਼ਦੀਪ ਸਿੰਘ ਆ ਜੀ।
ਖੁਸ਼ਦੀਪ ਸਿੰਘ। ਪਿੰਡ ਕਿਹੜਾ ਜੀ ਆਪਣਾ?
ਹਾਂਜੀ ਹਾਂਜੀ, ਪਿੰਡ ਹੈ ਜੀ ਪੇਦਨੀ ਕਲਾਂ।
ਪੇਦਨੀ ਕਲਾਂ।
ਹਾਂਜੀ ਹਾਂਜੀ, ਜ਼ਿਲ੍ਹਾ ਸੰਗਰੂਰ ਜੀ।
ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ? ਜ਼ਿਲ੍ਹਾ ਸੰਗਰੂਰ ਆ।
ਹਾਂਜੀ
ਠੀਕ ਆ ਬਾਈ, ਗੱਲ ਕਰੀਏ ਆਪਣਾ ਵਪਾਰ ਦਾ ਕੰਮ ਆ ਕਿ ਘਰ ਦੇ ਪਸ਼ੂ ਆ?
ਬਾਈ ਜੀ, ਸ਼ੌਂਕ ਨਾਲ ਕਰਦੇ ਇੱਕ ਅੱਧਾ ਡੰਗਰ ਲੈ ਵੀ ਲੈਂਦੇ ਆ ਜੀ, ਤੇ ਘਰੇ ਪਾਲਕ ਪਾ ਕੇ ਫੇਰ ਵੇਚਦੇ।
ਠੀਕ ਆ ਜੀ, ਠੀਕ ਆ, ਠੀਕ ਆ। ਮੰਨ ਲਓ ਵੀ ਗਾਈਆਂ ਦਾ ਆਪਣਾ ਫਾਰਮ ਪਾਇਆ ਹੋਇਆ ਘਰੇ।
ਹਾਂਜੀ ਹਾਂ, ਫਾਰਮ ਮਿੰਨੀ ਜਿਹਾ ਫਾਰਮ ਆ ਜੀ, ਕੋਈ ਬੜਾ ਵੱਡਾ ਨਹੀਂ।
ਠੀਕ ਆ, ਮਿੰਨੀ ਜਿਹਾ ਫਾਰਮ ਪਾਇਆ ਹੋਇਆ ਹੈਗਾ।
ਹਾਂਜੀ ਹਾਂ, 8 ਤੋਂ 10 ਪਸ਼ੂ ਹੈਗੇ ਨੇ ਸਾਡੇ ਕੋਲ।
ਠੀਕ ਆ, ਠੀਕ ਆ। ਬਾਈ ਆਪਾਂ ਗਾਂ ਦੀ ਗੱਲ ਕਰੀਏ ਯਾਰ, ਗਾਂ ਤੁਹਾਡੀ ਬਹੁਤ ਚੰਗੀ ਹੈਗੀ HF ਦੀ, ਹਨਾ?
ਹਾਂਜੀ ਹਾਂਜੀ,
ਠੀਕ ਆ ਬਾਈ, ਕਾਰਨ ਪੁੱਛ ਸਕਦੇ ਆ ਵੀ ਕਿਉਂ ਵੇਚ ਰਹੇ ਹੋ ਤੁਸੀਂ ਇਹ?
ਕਰਦਾ ਬਾਈ ਜੀ ਐਂ ਗੱਲ ਹੈ, ਹੁਣ ਇਹ ਤੀਜਾ ਸੂਆ ਸੂਈ ਹੋਈ ਆ ਜੀ, ਦੋ ਬੱਚੇ ਇਹਦੇ ਆਪਣੇ ਕੋਲ ਘਰੇ ਤਿਆਰ ਨੇ।
ਠੀਕ ਆ ਜੀ, ਠੀਕ ਆ। ਇਹਦੀਆਂ ਦੋ ਬੱਸੀਆਂ ਚੰਗੇ ਟੀਕੇ ਦੀਆਂ ਤਿਆਰ ਆ।
ਹਾਂਜੀ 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 ਹਾਂ, ਤਿਆਰ ਨੇ ਜੀ।
ਠੀਕ ਆ,
ਉਹ ਵੀ ਹੁਣ ਐ ਵੀ ਡੰਗਰ ਖਾਸੇ ਕਰਕੇ 10-12 ਤੋਂ ਵੱਧ ਕਰਦੇ ਨਹੀਂ ਹੈਗੇ ਜੀ, ਗਾਂ ਵੇਚ ਦਿੰਦੇ ਆ, ਬੱਸੀ ਹੋਰ ਪਾ ਲਾਂਗੇ।
ਠੀਕ। ਅੱਛਾ, ਬੱਸੀ ਹੋਰ ਪਾ ਲਓਗੇ। ਮੰਨ ਲਓ ਜਿਹੜੀ ਇਹਦੀ ਹੁਣ ਬੱਸੀ ਆ ਗਈ ਚੰਗੇ ਟੀਕੇ ਦੀ।
ਉਹ ਦੋ ਤਿਆਰ ਹੋ ਗਈਆਂ ਜੀ।
ਠੀਕ ਆ, ਉਹ ਦੋ ਤਿਆਰ ਹੋ ਗਈਆਂ।
ਹਾਂਜੀ ਹਾਂਜੀ, ਤਿਆਰ ਹੋ ਗਈਆਂ ਜੀ।
ਮੰਨ ਲਓ ਤੁਸੀਂ ਬੱਸੀ ਨਹੀਂ ਵੇਚਦੇ ਇਹਦੇ ਨਾਲ, ਇਕੱਲੀ ਗਾਂ।
ਬੱਚੇ ਦੀ ਹੁਣ ਵੀ ਤੀ ਜੀ, ਉਹ ਵੀ ਘਰੇ ਛੱਡ ਕੇ ਆਏ ਆ।
ਠੀਕ ਆ।
ਹਾਂਜੀ ਹਾਂਜੀ,
ਤੇ ਬਾਕੀ ਬਾਈ ਜੇ ਗੱਲ ਕਰੀਏ ਹੁਣ ਵਿੱਚ ਭਰਾ ਐਂ ਕਹਿ ਦੇਣਗੇ ਵੀ ਯਾਰ ਫਿਰ ਮਿਲੂ ਕਿਵੇਂ, ਮਿਲਦੀ ਕਿਵੇਂ ਇਹ ਫਿਰ?
ਮਿਲਦਾ ਬਾਈ, ਚਾਹੇ ਨਿਆਣਾ ਪਾ ਲਓ ਜੀ, ਐਂ ਚੋਲੋ ਜੀ, ਇਹਦੇ ਇੰਨੀ ਠੰਡੀ ਸੀਲ ਆ ਜੀ।
ਠੀਕ ਆ, ਹੁਣ ਠੰਡੀ ਸੀਲ ਮਿਲ ਜਾਂਦੀ ਆ। ਤੇ ਬਾਈ ਸੂਈ ਦੀ ਗੱਲ ਕਰੀਏ, ਕਿੰਨਾ ਟਾਈਮ ਹੋ ਗਿਆ ਇਹਨੂੰ?
3 ਮਹੀਨੇ ਨਹੀਂ ਹੋ ਗਏ ਜੀ।
3 ਮਹੀਨਿਆਂ ਦੀ।
ਹਾਂਜੀ ਹਾਂਜੀ,
ਤੇ ਬਾਈ ਤਾਜੀ ਦੁੱਧ ਕਿੰਨਾ ਹੁੰਦੀ ਆ ਇਹ?
ਤਾਜੀ ਦੁੱਧ ਨੇ 25 ਤੋਂ 30 ਦੇ ਵਿੱਚ ਪਾਇਆ ਜੀ, ਨਾਰਮਲ ਸੇਵਾ ਨਾਲ ਜੀ।
ਠੀਕ ਆ, ਨਾਰਮਲ ਸੇਵਾ ਨਾਲ ਜੇ ਕੋਈ ਚੰਗੀ ਖੁਰਾਕ ਪਾ ਲੂਗਾ ਵੀ 30 ਲੀਟਰ ਕਰ ਜੂਗੀ।
ਹਾਂਜੀ ਹਾਂਜੀ, ਮੈਂ ਕਹਣਾ ਜੀ 30 ਪਲੱਸ ਕਰੂ
ਬਾਕੀ ਇਹਦੇ ਬੇਲ ਬੂਲ ਬਹੁਤ ਹੈਗਾ ਨਾ ਗਾਂ ਦੀ।
ਮੈਂ ਕਹਿਣਾ ਉੱਚੀ ਲੰਬੀ ਗਾਂ ਜੀ ਪੂਰੀ।
ਠੀਕ ਆ। ਤੇ ਬਾਈ ਹੁਣ ਗੱਲ ਕਰੀਏ, ਹੁਣ ਕਿੰਨਾ ਦੁੱਧ ਆ ਫਿਰ ਇਸ ਟਾਈਮ?
ਦੁੱਧ ਦੇ ਥੱਲੇ ਜੀ 15-16 ਕਿਲੋ ਰੈਡੀ ਹੈ ਜੀ, ਰੈਡੀ ਹੈ ਜੀ।
15-16 ਕਿਲੋ ਜਮਾ ਰੈਡੀ ਆ, ਚਵਾ ਕੇ ਦੇ ਦੋਗੇ ਤਸੱਲੀ ਨਾ?
ਚਵਾ ਕੇ ਜੇ ਮਾੜੀ ਜਿਹੀ ਫੀਡ ਦੀ ਕੇਅਰ ਕਰਦੇ ਬੰਦਾ ਤਾਂ 20 ਪਲੱਸ ਹੀ ਮਾਰਨੀ ਇਹਨੇ ਸੱਟ।
ਹਾਂ ਠੀਕ ਆ, ਠੀਕ ਆ। ਮੰਨ ਲਓ ਜੀ ਕਾਰ ਗੋਲ ਦੀ ਫੀਡ ਪਾ ਦੂਗਾ ਕੋਈ।
ਹਾਂਜੀ ਹਾਂਜੀ
ਠੀਕ ਆ। ਤੇ ਬਾਕੀ ਬਾਈ ਚੰਗੀ ਆ ਗਾਂ, ਸੋਹਣੀ ਆ ਹਨਾ। ਥਣ ਹਵਾਨਾ ਜਿਹੜਾ ਤੁਸੀਂ ਦੇ ਸਕਦੇ ਬਾਈ, ਥਣਾ ਥੁਣਾ ਦੀ ਕਿਵੇਂ ਹੈਗੀ?
ਹਾਂਜੀ ਹਾਂਜੀ। ਮੈਂ ਕਹਿਣਾ ਸਾਫ ਸੁਥਰੇ ਕੱਲਾ ਕੱਲਾ ਥਣ ਬਾਈ ਜੀ, ਕੋਈ ਛੱਟਾ ਨਹੀਂ ਕੋਈ।
ਠੀਕ ਆ, ਠੀਕ ਆ। ਬਈ ਧਾਰ ਧੂਰ ਵਧੀਆ ਹੁੰਦੀ ਹੈਗੀ?
ਮੈਂ ਕਹਿਣਾ ਪੋਲੀ ਹੈ ਜੀ ਚਾਹੇ ਬੱਚੇ ਚੋਣੀ।
ਠੀਕ ਆ। ਲੈ ਵੀ ਧਾਰ ਧੂਰ ਜਿਹੜੀ ਪੋਲੀ ਆ ਬਾਈ ਕਹਿੰਦਾ ਦੇ ਸਕਦੇ ਹੋ। ਥਣ ਹਵਾਨਾ ਚਾਰੇ ਥਣਾ ਜਮਾ ਇੱਕੋ ਜਿਹੇ ਹੈਗੇ। ਬਾਕੀ ਦੇ ਚੰਗੀ ਕੰਪੈਸਿਟੀ ਵਾਲੀ ਗਾਂ ਗਈ ਹਨਾ, ਚੰਗੇ ਦੁੱਧ ਦਾ ਰਿਕਾਰਡ ਵਾਲੀ ਹੈਗੀ। ਤੇ ਬਾਕੀ ਬਾਈ ਰੇਟ ਦੀ ਗੱਲ ਕਰੀਏ ਹੁਣ,
ਰੇਟ ਤਾਂ ਜੀ ਬਾਈ ਜੀ ਬੱਸੀਆਂ ਵਾਲੀ ਮੁੱਲ ਹੈ ਇਹਦਾ, 45,000 ਰੁਪਇਆ ਲੈਣ ਦੇਣੀ, ਲੈਣ ਦੇਣੀ
ਲੈਣ ਦੇਣ ਜਮਾ। ਲੈ ਵੀ ਬਾਈ ਨੇ ਦੇਖੋ ਤੁਸੀਂ ਹਨਾ, ਰੇਟ ਜਮਾ ਲੈਣ ਦੇਣ 45,000 ਕਰਿਆਗਾ।
ਬੱਸੀਆਂ ਵਾਲਾ ਹੀ ਮੁੱਲ ਹੈ ਜੀ।
ਠੀਕ ਆ, ਦੇ ਸਕਦੇ ਹੋ ਤੁਸੀਂ ਨਿਆਣੇ ਨੂੰ ਤੇ ਬਾਈ ਕਹਿੰਦਾ ਲੋੜ ਨਹੀਂ, ਜਮਾ ਠੰਡੀ ਸੀਲ ਖੜੀ ਹੈਗੀ।
ਲੋੜ ਹੀ ਨਹੀਂ ਬਾਈ, ਠੰਡੀ ਸੀ ਨਾ ਚਾਹੀ ਬੱਚੇ ਚੋਣ ਆਪਣੇ ਪਰਿਵਾਰ ਕੋਈ ਵੀ ਫੈਮਿਲੀ ਚੋਣ।
ਠੀਕ ਆ, ਠੀਕ ਆ। ਬਾਕੀ ਬਾਈ ਮੌਕੇ ਤੇ ਮਾਨਤਾਨ ਹੋ ਜੂ।
ਉਹ ਹੋ ਜੂ ਜੀ, ਘਰੇ ਆਵੇ ਵੀ ਕਰਾਂਗੇ, ਉਰੇ ਵੀ ਕਰਾਂਗੇ।
ਠੀਕ ਆ, ਠੀਕ ਆ।
ਹਾਂਜੀ।
ਲੈ ਵੀ ਜੇ ਕਿਸੇ ਨੇ ਭਰਾ ਨੇ ਲੈਣੀ ਆ ਤਾਂ ਬਾਈ ਕਹਿੰਦਾ ਮਾਨਤਾਨ 45,000 ਚ ਵੀ ਹੋ ਜੂ। ਬਾਕੀ ਬਾਈ ਨੰਬਰ ਬੋਲਦੇ ਆਪਣਾ।
ਨੰਬਰ ਫਤਿਹ ਬੋਲੀ ਤੇਰਾ 62847 ਜੀ, 86711 ਜੀ।
62847 86711।
ਹਾਂਜੀ।
ਠੀਕ ਆ। ਲੈ ਵੀ ਦੋਸਤੋ ਬਾਈ ਨਾਲ ਤੁਸੀਂ ਜਿਹੜਾ ਸੰਪਰਕ ਕਰ ਸਕਦੇ ਹੋਗੇ। ਗਾਂ ਚੰਗੀ ਹੈਗੀ, ਸੋਹਣੀ ਸੁਨੱਖੀ ਆ। ਬਾਕੀ ਕਿਸੇ ਭਰਾ ਨੇ ਬਰੀਡ ਤੇ ਕੰਮ ਕਰਨਾ, ਚੰਗੇ ਕੱਦ ਕਾਠ ਵਾਲੀ ਗਾਂ ਹੈਗੀ, ਤਾਂ ਤੁਸੀਂ ਬਾਈਆਂ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਕਈ ਵਾਰੀ ਹੋਰ ਪਸ਼ੂ ਲੈਣੇ ਹੁੰਦੇ ਆ ਤਾਂ ਵੀ ਬਾਈਆਂ ਨਾਲ ਜਿਹੜਾ ਤੁਸੀਂ ਸੰਪਰਕ ਕਰ ਸਕਦੇ ਹੋ। ਜਿਵੇਂ ਬਾਈ ਇੱਕ ਮੱਝ ਵੀ ਲੈ ਕੇ ਆਇਆ ਹਨਾ। ਠੀਕ ਆ ਬਾਈ, ਇਹਦੀ ਗੱਲ ਕਰੀਏ, ਇਹ ਕਿੰਨਵੇਂ ਸੂਏ ਸੂਈ ਹੋਈ ਆ?
ਇਹ ਬਾਈ ਜੀ ਚੌਥਾ ਸੂਈ ਹੈ ਜੀ ਮੱਝ।
ਚੌਥੇ ਸੂਏ। ਠੀਕ ਆ।
ਹਾਂਜੀ, ਮੀਣੀ ਮੱਝ ਆ ਜੀ, ਮੀਣੀ ਸਿੰਘ ਨਹੀਂ, ਸਿੰਘ ਘੱਟ ਹੀ ਹਿਲਦੇ ਨੇ ਜੀ, ਮਗਰ ਕੱਟੀ ਹੈ ਵੀਰੇ।
ਮਗਰ ਮੀਣੀ ਮੱਝ ਆ, ਸਿੰਗ ਹਿਲਦੇ ਆ? ਠੀਕ ਆ, ਠੀਕ ਆ। ਮਗਰ ਕੱਟੀ ਆ? ਠੀਕ ਆ। ਤੇ ਇਹਦੇ ਥੱਲੇ ਦੁੱਧ ਗੱਲ ਕਰੀਏ ਬਾਈ,
ਦੁੱਧ ਬਾਈ ਜੀ ਮੰਡੀਆਂ ਦਾ 16 ਘਾਲੋ, 14 ਲੀਟਰ ਦੁੱਧ ਤਿਆਰ ਆ ਜੀ।
ਜਮਾ 14 ਲੀਟਰ ਕੰਡੇ ਵਾਲਾ।
ਹਾਂਜੀ, ਚਾਹੇ ਦੋ ਡੰਗ ਆਪਣੇ ਘਰੇ ਚੋਲੇ ਜੀ।
ਠੀਕ ਆ।
ਹਾਂਜੀ।
ਲੈ ਵੀ ਬਾਈ ਕਹਿੰਦਾ ਭਲਾ ਤੁਸੀਂ ਘਰੇ ਚੋ ਕੇ ਲੈ ਸਕਦੇ ਹੋਗੇ 14 ਲੀਟਰ। ਤੇ ਬਾਈ ਰੇਟ ਦੀ ਗੱਲ ਕਰੀਏ ਇਹਦੀ।
ਰੇਟ ਬਾਈ ਜੀ ਦਾ ਲੈਣ ਦੇਣੀ ਲੱਖ ਰੁਪਈਆ ਜੀ, ਮਾਣ ਤਾਣ ਹੁਣ ਵੀ ਕਰਾਂਗੇ, ਘਰੇ ਆਂਦੇ ਵੀ ਕਰਾਂਗੇ, ਉਰੇ ਵੀ ਕਰਾਂਗੇ।
ਠੀਕ ਆ, ਮਾਨਤਾਨ ਹੋ ਜਾਊਗਾ। ਠੀਕ ਆ। ਨੰਬਰ ਉਹੀ ਹੈਗਾ?
ਨੰਬਰ ਉਹੀ ਹੈ ਬਾਈ।
ਠੀਕ ਆ। ਲੈ ਵੀ ਬਾਈ ਨਾਲ ਤੁਸੀਂ ਜਿਹੜਾ ਸੰਪਰਕ ਕਰ ਸਕਦੇ ਹੋ। ਬਾਕੀ ਦੇ ਚੰਗੇ ਵਪਾਰ ਦੇ ਚੰਗੇ ਬੱਸੀਆਂ ਬਾਈ ਕੋਲੇ ਤਿਆਰ ਕਰਕੇ ਵੇਚਦਾਗਾ। ਜੇ ਕਿਸੇ ਭਰਾ ਨੇ ਲੈਣੀਆਂ ਹੋਈਆਂ ਤਾਂ ਬਾਈ ਨਾਲ ਜਿਹੜਾ ਤੁਸੀਂ ਸੰਪਰਕ ਜ਼ਰੂਰ ਕਰਿਓ। ਠੀਕ ਹੈ ਜੀ, ਧੰਨਵਾਦ। ਲੈ ਵੀ ਦੋਸਤੋ ਤੁਹਾਨੂੰ ਇੱਕ ਆਪਾਂ ਦੂਜੇ ਸੂਏ ਦੀ ਜਿਹੜੀ ਝੋਟੀ ਤੋਰ ਕੇ ਦਿਖਾਉਣੇ ਆ। ਥਣ ਹਵਾਨਾ ਜਿਹੜਾ ਬਹੁਤ ਸੋਹਣਾ ਲੱਗਾ ਹੋਇਆ ਇਹਨੂੰ, ਅਡਰ ਕੁਆਲਿਟੀ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ, ਚਾਰੇ ਥਣ ਇੱਕੋ ਜਿਹਾ ਹਨਾ। ਬਾਕੀ ਇਹ ਚੰਗੇ ਭਾਂਡੇ ਵਾਲੀ ਹੈਗੀ। ਬਾਕੀ ਆਪਾਂ ਡਿਟੇਲ ਤੁਹਾਨੂੰ ਸਾਰੀ ਬਾਈ ਤੋਂ ਲੈ ਕੇ ਦੇਵਾਂਗੇ। ਦੇਖ ਸਕਦੇ ਹੋ ਤੁਸੀਂ, ਕੱਦ ਕਾਠ ਵੀ ਠੀਕ ਹੈਗਾ ਝੋਟੀ ਦਾ। ਦੂਜੇ ਸੂਏ ਜਿਹੜੀ ਝੋਟੀ ਸੂਈ ਹੋਈ ਆ, ਸਿੰਗਾਂ ਸੁੰਗਾਂ ਦੀ ਵੀ ਸੋਹਣੀ ਹੈਗੀ, ਸੁਨੱਖੀ ਹੈਗੀ। ਡਿਟੇਲ ਤੁਹਾਨੂੰ ਸਾਰੀ ਬਾਈ ਤੋਂ ਆਪਾਂ ਲੈ ਕੇ ਦੇਵਾਂਗੇ ਵੀ ਕੀ ਮਾਲ ਮੁੱਲ ਕਰਦਾ ਹਨਾ। ਇੱਕ ਵਾਰੀ ਤੁਸੀਂ ਥਣ ਹਵਾਨਾ ਅਡਰ ਕੁਆਲਿਟੀ ਇਧਰੋਂ ਸਾਈਡ ਤੋਂ ਜਿਹੜੀ ਦੇਖ ਸਕਦੇ ਹੋ, ਬਹੁਤ ਸੋਹਣੀ ਲੱਗੀ ਹੋਈ ਹੈਗੀ। ਚਾਹੇ ਚਾਰੇ ਥਣ ਇੱਕੋ ਜਿਹਾ ਜਮਾ ਸਾਫ ਥਣ ਹਵਾਨੇ ਦੀ ਆ। ਬਾਕੀ ਆ ਜੋ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਡਿਟੇਲ 'ਚ ਵੀ ਕਿੰਨਾ ਦੁੱਧ ਅੱਧਾ ਗਾ ਤੇ ਕੀ ਰੇਟ ਕਰਦਾ ਬਾਈ ਦਾ ਹਨਾ ਮੱਝ ਦਾ। ਦੇਖ ਤੁਸੀਂ ਥਣ ਹਵਾਨਾ ਬਹੁਤ ਸੋਹਣਾ ਲੱਗਿਆ ਹੋਇਆ, ਇਧਰੋਂ ਸਾਈਡ ਤੋਂ ਦਿਖਾ ਦਿੰਦਾ, ਤੁਸੀਂ ਦੇਖ ਸਕਦੇ ਹੋ ਹਨਾ। ਥਣ ਹਵਾਨਾ ਦੀ ਕੁਆਲਿਟੀ ਵਧੀਆ ਗੀ।
ਬਾਕੀ ਰੇ ਪੁੱਛਾਂਗੇ ਡਿਟੇਲ ਚ ਬਾਈ ਤੋਂ ਵੀ ਕੀ ਮਾਲ ਮੁੱਲ ਇਹਦਾ, ਕਿੰਨੇ ਸੂਏ ਸੂਈ ਆ, ਕਿੰਨਾ ਚਿਰ ਹੋ ਗਿਆ ਸੂਈ ਨੂੰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਕਿਹੜਾ ਪਿੰਡ ਆਪਣਾ?
ਅਲਕੜਾ ਜੀ।
ਅਲਕੜਾ, ਜ਼ਿਲ੍ਹਾ ਕਿਹੜਾ ਪੈ ਜਾਂਦਾ?
ਬਰਨਾਲਾ ਜੀ।
ਬਰਨਾਲਾ। ਬਾਈ ਕਿੰਨੇ ਸੂਏ ਸੂਈ ਆ? ਦੂਜੇ?
ਦੂਜੇ ਸੂਏ ਹੈ ਜੀ।
ਠੀਕ ਆ। ਕਹਿ ਕਿ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ 14 ਦਿਨ ਹੋ ਗਏ ਜੀ।
14 ਦਿਨ। ਬੱਚਾ ਕੀ ਹੈ ਮਗਰ?
ਕੱਟੀ ਹੈ ਜੀ।
ਮਗਰ ਕੱਟੀ ਆ।
ਹਾਂਜੀ।
ਬਾਈ ਦੁੱਧ ਦੀ ਗੱਲ ਕਰੀਏ, ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਇਸ ਵਕਤ 12 ਕਿਲੋ ਹੈ ਜੀ।
12 ਕਿਲੋ।
ਹਾਂਜੀ।
ਠੀਕ ਆ, ਜਮਾ ਤਸੱਲੀ ਵਾਲਾ ਗਾ।
ਹਾਂਜੀ ਹਾਂਜੀ, ਚੋ ਕੇ ਜਿਹੜਾ।
ਠੀਕ ਆ, ਠੀਕ ਆ। ਤੇ ਬਾਈ ਥਣਾ ਥੁਣਾ ਦੀ ਕਿਵੇਂ ਹੈਗੀ, ਸਾਫ ਆ?
ਜਮਾ ਪੂਰੀ ਐ, ਬਹਿ ਕੇ ਦੇਖ ਲਓ ਜੀ ਹੁਣ।
ਠੀਕ ਆ। ਵਪਾਰ ਦਾ ਕੰਮ ਆ ਆਪਣਾ?
ਹਾਂਜੀ ਹਾਂਜੀ।
ਠੀਕ ਆ। ਤੇ ਕਿੰਨੇ ਕੁ ਪਸ਼ੂ ਹੁੰਦੇ ਆਪਣੇ ਕੋਲ ਘਰੇ?
ਆਪਣੇ ਕੋਲ ਹੈਗੇ ਆ 5-6 ਜੀ।
5-6 ਹੁੰਦੇ ਹੈਗੇ। ਠੀਕ ਆ। ਤੇ ਬਾਈ ਰੇਟ ਦੀ ਗੱਲ ਕਰੀਏ, ਇਹਦਾ ਰੇਟ ਕਿੰਨਾ ਕਰਤਾ?
ਰੇਟ ਬਾਈ ਮੁੱਲ ਕੁਛ ਕਰਾ ਲਿਓ ਜੀ, ਪੂਰੇ ਲੱਖ ਦੀ ਦੇ ਦਿਆਂਗੇ।
ਠੀਕ ਆ। ਬਾਕੀ ਮੌਕੇ ਤੇ ਮਾਨਤਾਨ ਹੋ ਜਾਊ ਹਨਾ, ਕਿਉਂਕਿ ਰੇਟ ਤਾਂ ਫਿਰ ਮੰਡੀ ਤੇ ਕਰਨੇ ਪੈਂਦਾ, ਮੂੰਹੋਂ ਮੰਗੇ ਤਾਂ ਕੋਈ ਦਿੰਦਾ ਵੀ ਨਹੀਂ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਠੀਕ ਆ। ਜੇ ਤੁਸੀਂ ਹੁਣ ਇਹਦਾ 80,000 ਕਹਿ ਦੋਗੇ, 80 ਚੋਂ ਵੀ ਫਿਰ ਘਟਾਉਣ ਨੂੰ ਕਰਨਗੇ ਹਨਾ।
ਉਹ ਆਪਣੀ ਗਾਰੰਟੀ ਹੈ ਦੋਨੇ। ਹਾਂਜੀ, ਦੋਨੇ ਪਾਸੇ ਬਹਿ ਕੇ ਚੋਲੋ, ਕੋਈ ਚੱਕਰ ਨਹੀਂ।
ਠੀਕ ਆ, ਭਲਾ ਦੋਨੇ ਪਾਸੇ ਠੰਡੀ ਸੀਲ ਆ ਗਈ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਲੈ ਵੀ ਜੇ ਕਿਸੇ ਭਰਾ ਨੇ ਲੈਣੀ ਹੋਈ ਆ ਝੋਟੀ, ਬਾਈ ਕਹਿੰਦਾ ਲੱਖ ਦੇ ਦਾਂਗੇ, ਬਾਕੀ ਮਾਨਤਾਨ ਹੋ ਜਾਊਗਾ। ਨੰਬਰ ਬੋਲ ਦਿਓ ਬਾਈ ਆਪਣਾ ਇੱਕ ਵਾਰੀ।
98157 ਜੀ।
98157
50294 ਜੀ।
50294, ਪਿੰਡ ਅਲਕੜਾ ਹਨਾ ਜ਼ਿਲ੍ਹਾ।
ਹਾਂਜੀ ਹਾਂਜੀ, 94 ਚੌਕਾ ਜੀ।
ਠੀਕ ਆ। ਨੰਬਰ ਇੱਕ ਵਾਰੀ ਹੋਰ ਬੋਲ ਦਿਓ।
98157 ਜੀ।
98157
50294।
50294।
ਹਾਂਜੀ।
ਠੀਕ ਆ। ਲੈ ਵੀ ਇਹ ਬਾਈ ਦਾ ਨੰਬਰ ਆ, ਤੁਸੀਂ ਇਹ ਨੰਬਰ ਤੇ ਜਿਹੜਾ ਬਾਈ ਨਾਲ ਸੰਪਰਕ ਕਰ ਸਕਦੇ ਹੋ। ਚੰਗੀ ਆ ਝੋਟੀ, 12 ਲੀਟਰ ਬਾਈ ਕਹਿੰਦਾ ਦੁੱਧ ਵਾਲੀ ਕੰਪੈਸਿਟੀ ਵਾਲੀ ਝੋਟੀ ਆ ਹਨਾ। ਬਾਕੀ ਤੁਸੀਂ ਤਸੱਲੀ ਕਰਕੇ ਜਿਹੜੀ ਬਾਈ ਤੋਂ ਘਰੋਂ ਲਿਆ ਸਕਦੇ ਹੋ। ਠੀਕ ਹੈ ਜੀ। ਲੈ ਵੀ ਦੋਸਤੋ, ਤੁਹਾਨੂੰ ਇੱਕ ਆਪਾਂ ਗਾਂ ਦਿਖਾਉਣੇ ਹੈਗੇ ਹਨਾ, ਚੰਗੇ ਅਡਰ ਕੁਆਲਿਟੀ ਵਾਲੀ ਗਾਂ ਗੀ। ਬਾਕੀ ਦੇਖ ਸਕਦੇ ਹੋ ਤੁਸੀਂ, ਤੋਰਦੀ ਨੂੰ ਆਪਾਂ ਚੈੱਕ ਆਊਟ ਕਰਾ ਦਿੰਦੇ ਹਾਂ ਤੁਹਾਨੂੰ। ਬੱਚਾ ਗਾਂ ਦੇ ਮਗਰ ਹੈ ਨਹੀਂਗਾ। ਬਾਕੀ ਦੇ ਚੰਗੇ ਦੁੱਧ ਰਿਕਾਰਡ ਵਾਲੀ ਆ ਸਾਰੀ। ਬਾਈ ਤੋਂ ਆਪਾਂ ਡਿਟੇਲ ਜਿਹੜੀ ਤੁਹਾਨੂੰ ਲੈ ਕੇ ਦੇਵਾਂਗੇ ਵੀ ਕੀ ਮਾਲ ਮੁੱਲ ਕਰਦਾ, ਕਿਵੇਂ ਮਿਲਦੀ ਆ ਗਾਂ, ਤੇ ਬਾਕੀ ਦੇ ਵੀ ਪੁੱਛਾਂ ਸਾਰੀ ਵੀ ਠੰਡੀ ਸੀਲ ਆ ਕਿ ਕੀ ਰੇਟ ਰੂਟ ਕਰਦਾ ਹਨਾ। ਸਾਰੀ ਤੁਹਾਨੂੰ ਡਿਟੇਲ। ਬੰਨ ਦੇ ਬਾਈ, ਬੰਨ ਦੇ। ਤੇ ਥਾਣਾ ਵਾਣਾ ਤੁਹਾਨੂੰ ਆਪਾਂ ਖੜੀ ਦਾ ਚੈੱਕ ਆਊਟ ਕਰਾਂ, ਚੰਗੇ ਅਡਰ ਕੁਆਲਿਟੀ ਵਾਲੀ ਗਾਂ ਗੀ। ਬਾਕੀ ਦੇ ਤਾਜੀ ਸੂਈ, ਚੰਗਾ ਦੁੱਧ ਦੋ। ਹੁਣ ਜਿਹੜਾ ਬਾਈ ਦਾ ਆਦਸਾਂ ਦੇ ਮੁਤਾਬਕ 2-2.5 ਮਹੀਨੇ ਜਿਹੜਾ ਸੂਈ ਨੂੰ ਹੋ ਗਿਆ ਹਨਾ। ਬਾਕੀ ਆਜੋ ਬਾਈ ਨਾਲ ਕਰਦੇ ਹਾਂ ਗੱਲਬਾਤ ਆ ਵੀ ਕੀ ਮਾਲ ਮੁੱਲ ਕਰਦਾ, ਕਿੱਥੋਂ ਤੱਕ ਦਊ, ਕਿੰਨੇ ਦੁੱਧ ਕੰਪੈਸਿਟੀ ਵਾਲੀ ਗਾਂ ਗੀ, ਤਾਜੀ ਸੂਈ ਕਿੰਨਾ ਦਿੰਦੀ ਆ ਤੇ ਹੁਣ ਕਿੰਨਾ ਗਾ। ਸਾਰੀ ਡਿਟੇਲ ਤੁਹਾਨੂੰ ਬਾਈ ਤੋਂ ਆਪਾਂ ਲੈ ਕੇ ਦਿੰਦੇ ਆਗੇ। ਬਾਈ ਸਤਿ ਸ੍ਰੀ ਅਕਾਲ। ਕਿਹੜਾ ਪਿੰਡ ਆ ਬਾਈ ਦਾ?
ਚੀਮਾ ਵੀਰੇ।
ਚੀਮਾ। ਬਾਈ ਗਾਂ ਦੀ ਗੱਲ ਕਰੀਏ, ਆਪਣੀ ਘਰ ਦੀ ਗਾਂ ਗੀ?
ਹਾਂ, ਘਰ ਦੇ ਵੀਰੇ, ਹਾਂ।
ਠੀਕ ਆ। ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਬਾਈ ਨੂੰ?
ਦੋ ਮਹੀਨੇ ਜੀ।
2 ਮਹੀਨੇ ਹੋ ਗਏ।
ਦੋ ਤੋਂ ਲੱਗਦਾ ਹਫ਼ਤਾ ਕੁ ਵੱਧ ਹੋ ਗਿਆ ਹੋਣਾ, ਹਫ਼ਤਾ ਦਾ।
ਠੀਕ ਆ, ਠੀਕ ਆ। ਤੇ ਬਾਈ ਬੱਚਾ ਦੀ ਗੱਲ ਕਰੀਏ, ਬੱਚਾ ਮਰ ਗਿਆ ਸੀ ਇਹਦਾ?
ਬੱਚਾ ਬੱਚਾ ਦੀ ਵੀਰੇ, ਠੰਡ ਕਰਕੇ ਕੀ ਗੌਰ ਹੋਈ ਨਹੀਂ।
ਠੀਕ ਆ, ਠੀਕ ਆ, ਠੀਕ ਆ। ਚਲੋ ਕੋਈ ਗੱਲ ਨਹੀਂ। ਤੇ ਹੁਣ ਐਂ ਦੱਸੋ ਬਾਈ, ਮਿਲਦੀ ਮੁਲਦੀ ਕਿਵੇਂ ਆ ਇਹ?
ਮਿਲਦੀ ਕੋਈ, ਚਾਹੇ ਬੰਦਾ ਚੋ ਚਾਹੇ ਬੁੜੀ ਚੋ, ਥਾਪੀ ਮਾਰ ਕੇ ਥੱਲੇ ਬਹਿ ਜਾਓ, ਕੋਈ ਚੱਕਰ ਕੋਈ ਨਿਆਣੇ ਦੀ ਲੋੜ ਨਹੀਂ, ਕਾਹਦੀ ਲੋੜ ਨਹੀਂ।
ਥਾਪੀ ਮਾਰ ਕੇ ਬਹਿ ਜਾਂ ਥੱਲੇ। ਤੇ ਬਾਈ ਦੁੱਧ ਜਿਹੜਾ ਤਾਜੀ ਸੂਈ ਕਿੰਨਾ ਕੱਢਦੀ ਆ ਇਹ?
ਤਾਜੀ ਸੂਈ ਪਿਛਲੇ ਵਾਰ ਤਾਂ ਕੱਢਿਆ 18 ਲੀਟਰ ਦੁੱਧ, 18 18 ਮਾੜਾ ਪਲੱਸ ਵੀ ਕੱਢਿਆ, 16 ਵੀ ਰਹਿ ਜਾਂਦਾ ਸੇਵਾ ਦੇ ਹਿਸਾਬ ਨਾਲ।
ਠੀਕ ਆ। ਸੇਵਾ ਦੇ ਹਿਸਾਬ ਨਾਲ।
ਹਾਂ, ਹੁਣ ਚਾਹੇ ਇਹ ਤੋਂ 10 ਲੀਟਰ ਲੈ ਲਓ, ਚਾਹੇ 12 ਲੈ ਲਓ, ਚਾਹੇ 14 ਲੈ ਲਓ, ਇਹ ਆਪਦੇ ਸਾਰੇ ਖੁਰਾਕ ਦੇ ਸਾਰੇ।
ਠੀਕ ਆ, ਠੀਕ। ਹੁਣ ਤੁਸੀਂ ਕਿੰਨਾ ਚਾਹੁੰਦੇ ਆ? ਹੁਣ 2-2.5 ਮਹੀਨੇ ਹੋ ਗਏ ਸੂਈ ਨੂੰ ਜਿਵੇਂ।
ਹੁਣ ਅਸੀਂ ਪਹਿਲਾਂ ਤਾਂ ਅਸੀਂ ਇਹਦਾ 17 ਵੀ ਚੋਇਆ, 18 ਵੀ ਚੋਇਆ।
ਠੀਕ ਆ, ਠੀਕ ਆ,
ਹੁਣ ਤਾਂ ਠੰਡ ਜੀ ਐਤਕੀ ਘੱਟ ਗਿਆ ਸੀ, ਕਿਉਂ ਠੰਡ ਜ਼ਿਆਦਾ ਸੀਗੀ।
ਠੀਕ ਆ, ਠੀਕ ਆ। ਕੁਛ ਬੱਚੇ ਮਰੇ ਦਾ ਵੀ ਕਰ ਜਾਂਦੀ ਹੈ ਨਾ।
ਹਾਂ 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 ਹਾਂ। ਬਾਕੀ ਸਾਡੇ ਪਹਿਲਾਂ ਪੰਜਾਬੀ ਮੁੰਡਾ ਰੱਖਿਆ ਸੀ ਕੰਮ ਵਾਸਤੇ।
ਹੁਣ ਮੰਨ ਲਓ ਵੀ ਹੈਗਾ 13-14 ਲੀਟਰ।
ਹੁਣ ਇਸ ਟਾਈਮ ਤੇ 13 ਤਾਂ ਹੋਣਾ। ਹਾਂ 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 ਹਾਂ।
13-14 ਲੀਟਰ ਹੋਊਗਾ। ਠੀਕ ਆ ਬਾਈ, ਗੱਲ ਕਰੀਏ ਇਹਦੀ ਮੁੱਲ ਦੀ, ਹੁਣ ਮੁੱਲ ਕੀ ਕਰਤਾ ਇਹਦਾ ਫਿਰ?
ਮੁੱਲ ਵੀਰੇ 60,000 ਆ।
ਠੀਕ ਆ, ਲੈਣ ਦੇਣ ਕਿੱਥੋਂ ਤੱਕ ਹੋ ਜਾਊਗਾ ਆਪਣਾ?
ਬਸ ਉਹ ਦੇਖ ਕੇ ਜਵੇ।
ਠੀਕ ਆ, ਬਾਕੀ ਫੋਨ ਤੇ ਗੱਲਬਾਤ ਹੋ ਜਾਊ ਹਨਾ।
ਹਾਂ ਹਾਂ।
ਨੰਬਰ ਬੋਲ ਦਿਓ ਇੱਕ ਵਾਰੀ ਆਪਣਾ।
ਨੰਬਰ ਵੀਰੇ 98724 80421।
98724
80421।
80421।
21, ਹਾਂ।
ਠੀਕ ਆ, ਪਿੰਡ ਚੀਮਾ ਗਾ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਈ ਨਾਲ ਜਿਹੜਾ ਤੁਸੀਂ ਸੰਪਰਕ ਕਰ ਸਕਦੇ ਹੋਗੇ। 13-14 ਲੀਟਰ ਬਾਈ ਕਹਿੰਦਾ ਕਪੈਸਿਟੀ ਹੈਗੀ ਆ ਦੁੱਧ ਦੀ। ਹੁਣ ਵੀ 2 ਮਹੀਨੇ 7 ਦਿਨ ਹੋ ਗਏ ਸੂਈ ਨੂੰ, ਬੱਚਾ ਹੈ ਨਹੀਂ। ਬਾਕੀ ਬਾਈ ਕਹਿੰਦਾ ਠੰਡੀ ਸੀਲ ਮਿਲਦੀ ਆ ਹਨਾ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਈ ਨਾਲ ਸੰਪਰਕ ਕਰ ਲਿਓ। ਰੇਟ ਜਿਹੜੇ ਮੰਡੀ ਤੇ ਕਰਨੇ ਪੈਂਦੇ ਹੈਗੇ, ਬਾਕੀ ਫੋਨ ਤੇ ਜਿਹੜਾ ਸੌਦਾ ਤੁਸੀਂ ਕਰ ਸਕਦੇ ਹੋ, ਬਾਕੀ ਤਸੱਲੀ ਕਰਕੇ ਚੋ ਕੇ ਲਿਆ ਸਕਦੇ ਹੋ। ਠੀਕ ਹੈ ਜੀ। ਦੋਸਤੋ, ਤੁਹਾਨੂੰ ਇੱਕ ਆਪਾਂ ਦੂਜੇ ਸੂਏ ਦੀ ਝੋਟੀ ਤੋਰ ਕੇ ਦਿਖਾਉਣੇ ਆ। ਝੋਟੀ ਬੋਡੀ ਸਟਰਕਚਰ ਦੀ ਬਹੁਤ ਸੋਹਣੀ ਆ, ਸਿੰਗਾਂ ਸੁੰਗਾਂ ਦੀ ਵੀ ਬਹੁਤ ਸੋਹਣੀ ਆ, ਮੂੰਹ ਮੱਥੇ ਵੀ ਸੁਨੱਖੀ ਆ ਨਾ। ਬੋਡੀ ਬਣਤਰ ਦੀ, ਪਿੱਠ ਪੁੜੇ ਦੀ ਬਹੁਤ ਘੈਂਟ ਮੱਝ ਆ ਗਈ। ਬਾਕੀ ਇਹਦੇ ਤੁਹਾਨੂੰ ਆਪਾਂ ਬਾਈ ਨਾਲ ਗੱਲਬਾਤ ਸਾਰੀ ਕਰਾਂਗੇ, ਡਿਟੇਲ ਲੈ ਕੇ ਦੇਵਾਂਗੇ ਵੀ ਕੀ ਮਾਲ ਮੁੱਲ ਮੰਗਦਾ ਇਹਦਾ, ਕਿੰਨਾ ਦੁੱਧ ਆ ਹਨਾ, ਕਿੰਨਾ ਟਾਈਮ ਹੋ ਗਿਆ ਸੂਈ ਨੂੰ, ਕਿੰਨੇ ਸੂਈ ਸੂਈ ਹੋਈ ਆ, ਸਾਰੀ ਡਿਟੇਲ ਤੁਹਾਨੂੰ ਦੱਸਾਂਗੇ ਬਾਈ ਤੋਂ ਲੈ ਕੇ। ਬੋਡੀ ਬਣਤਰ ਦੀ ਤੁਸੀਂ ਦੇਖ ਸਕਦੇ ਹੋ ਜਿਹੜੀ ਬਹੁਤ ਸੋਹਣੀ ਆ। ਥਣ ਹਵਾਨਾ ਜਿਹੜਾ ਇਹਦਾ ਦੇਖ ਸਕਦੇ ਹੋ। ਬਾਕੀ ਇਹਦੇ ਕੋਈ ਵਪਾਰ ਦਾ ਕੰਮ ਨਹੀਂ, ਬਾਈਆਂ ਦੀ ਘਰ ਦੀ ਮੱਝ ਆ ਗਈ, ਘਰੇਲੂ ਪਸ਼ੂ ਆ ਗਏ ਜਮਾ ਬਾਈਆਂ ਦੇ, ਤੁਸੀਂ ਦੇਖ ਸਕਦੇ ਹੋ ਦੋਨੇ ਮੱਝਾਂ ਹਨਾ। ਬਾਕੀ ਆਜੋ ਬਾਈ ਨਾਲ ਕਰਦੇ ਆ ਗੱਲਬਾਤ, ਸਾਰੀ ਡਿਟੇਲ ਤੁਹਾਨੂੰ ਲੈ ਕੇ ਆਉਂਦੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਕੀ ਨਾਮ ਆਪਣਾ?
ਦੀਪਾ ਸਿੰਘ।
ਪਿੰਡ ਕਿਹੜਾ ਬਾਈ?
ਫਰਵਾਹੀ।
ਠੀਕ ਆ, ਜ਼ਿਲ੍ਹਾ ਕਿਹੜਾ ਪੈ ਜਾਂਦਾ?
ਬਰਨਾਲਾ।
ਠੀਕ ਆ, ਆਪਣੇ ਘਰ ਦੇ ਪਸ਼ੂ ਆ ਬਾਈ ਆਪਣੇ?
ਹਾਂ, ਘਰ ਦੇ ਨੇ ਬਾਈ।
ਠੀਕ ਆ, ਵਪਾਰ ਦਾ ਕੰਮ ਤਾਂ ਨਹੀਂ ਕੋਈ?
ਕੋਈ ਵਪਾਰ ਪੂਰ ਦਾ ਕੰਮ ਨਹੀਂ।
ਠੀਕ ਆ, ਦੋਨੇ ਮੱਝਾਂ ਆਪਣੀਆਂ ਹੈਗੀਆਂ?
ਹਾਂ ਹਾਂ, ਦੋਨੇ ਆਪਣੀਆਂ ਨੇ।
ਠੀਕ ਆ, ਜੇ ਬਾਈ ਆਪਾਂ ਪਹਿਲੀ ਦੀ ਗੱਲ ਕਰੀਏ ਜਿਹੜੀ ਤੋਰ ਕੇ ਦਿਖਾਈ ਆ, ਕਿੰਨੇ ਸੂਏ ਸੂਈ ਆ ਇਹ?
ਹਾਂ, ਦੂਜੇ ਸੂਈ ਹੈ।
ਠੀਕ ਆ, ਦੂਜੇ ਸੂਏ। ਬੱਚਾ ਕੀ ਆ ਮਗਰ?
ਬੱਚਾ ਕੱਟੀ ਹੈ।
ਠੀਕ ਆ, ਕਹਿ ਕੇ ਦਿਨ ਹੋ ਗਏ ਸੂਈ ਨੂੰ ਇਹਨੂੰ?
15 ਦਿਨ ਹੋ ਗਏ ਸੂਈ ਨੂੰ।
15 ਦਿਨਾਂ। ਤੇ ਬਾਈ ਦੁੱਧ ਦੀ ਗੱਲ ਕਰੀਏ, ਦੁੱਧ ਕਿੰਨਾ ਇਹਦੇ ਥੱਲੇ?
13 ਲੀਟਰ ਹੈ।
13 ਕਿਲੋ ਜਮਾ ਤਸੱਲੀ ਵਾਲਾ, ਘਰੋਂ ਜੋਕ ਕੇ ਦੇ ਦੋਗੇ ਜਮਾ?
ਤੇ ਜਮਾ ਤਸੱਲੀ ਵਾਲਾ। ਹਾਂ, ਦੇ ਦਿਆਂਗੇ।
ਠੀਕ ਆ। ਤੇ ਬਾਈ ਜਿਹੜੀ ਉਹ ਦੂਜੀ ਮੱਝ ਖੜੀ ਹੈਗੀ, ਉਹ ਕਿੰਨੇ ਸੂਏ ਸੂਈ ਆ?
ਉਹ ਵੀ ਦੂਜੇ ਸੂਈ ਹੋਈ ਹੈ।
ਠੀਕ ਆ, ਉਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਉਹਨੂੰ 3 ਮਹੀਨੇ ਹੋ ਗਏ ਸੂਈ ਨੂੰ।
ਉਹਨੂੰ 3 ਮਹੀਨੇ।
1.5 ਮਹੀਨੇ ਦੀ ਗੱਭਣ।
ਠੀਕ ਆ, ਤੇ 1.5 ਮਹੀਨੇ ਗੱਭਣ ਗਈ?
ਹਾਂ, ਗੱਭਣ ਗਾ, ਸਾਰਾ ਰਿਕਾਰਡ ਦਵਾਂਗੇ ਟੀਕੇ ਦਾ।
ਠੀਕ ਆ, ਠੀਕ ਆ। ਲੈ ਵੀ ਦੋਸਤੋ, ਜਿਹੜੀ ਆਹ ਮੱਝ ਆ ਗਈ, 3 ਮਹੀਨੇ ਹੋ ਗਏ ਸੂਈ ਨੂੰ, 1.5 ਮਹੀਨੇ ਦੀ ਬਾਈ ਕਹਿੰਦਾ ਗੱਭਣ ਆ ਗਈ। ਬਾਕੀ ਇਹਦੇ ਬੱਚਾ ਤੁਸੀਂ ਦੇਖ ਸਕਦੇ ਹੋ ਹਨਾ ਮਗਰ ਇਹਦੇ ਆਹ ਬੱਚਾ ਗਾ, ਕੱਟੀ ਲੱਗਦੀ ਆਪਾਂ ਨੂੰ। ਤੇ ਬਾਕੀ ਇਹਦੇ ਕੱਦ ਕਾਠ ਇਹਦਾ ਵੀ ਚੰਗਾ ਗਾ, ਸਿੰਗਾਂ ਸੁੰਗਾਂ ਦੀ ਇਹ ਵੀ ਕੁੰਡੀ ਹੈਗੀ, ਥਣ ਹਵਾਨਾ ਇਹਦਾ ਦੇਖ ਸਕਦੇ ਹੋ। ਤੇ ਬਾਈ ਦੁੱਧ ਦੀ ਗੱਲ ਕਰੀਏ, ਇਹਦੇ ਥੱਲੇ ਦੁੱਧ ਕਿੰਨਾ ਗਾ?
9 ਲੀਟਰ ਹੈ।
ਇਹਦੇ ਥੱਲੇ 9 ਕਿਲੋ ਦੁੱਧ ਹੈਗਾ। ਠੀਕ ਆ, ਲੈ ਵੀ ਇਹਦੇ ਥੱਲੇ ਹੈਗਾ 9 ਕਿਲੋ ਦੁੱਧ। ਤੇ ਆਪਾਂ ਇਹਦਾ ਰੇਟ ਪੁੱਛਦੇ ਆ ਬਾਈ, ਇਹਦਾ ਰੇਟ ਕੀ ਕਰਤਾ ਜਿਹੜੀ ਪਹਿਲੀ ਆ ਤਾਜੀ ਸੂਈ ਹੋਈ ਆ?
ਇਹ 1.5 ਲੱਖ ਰੁਪਇਆ ਬਾਈ।
1.5 ਲੱਖ ਮੁੱਲ ਕਰ ਦਿਓਗੇ। ਠੀਕ ਆ, ਲੈਣ ਦੇਣ ਬਾਈ?
ਪੂਰਾ ਮਾਨਤਾਨ ਹੋ ਜਾਊਗਾ ਮੌਕੇ ਤੇ।
ਠੀਕ ਆ, ਨੰਬਰ ਬੋਲ ਦਿਓ ਇੱਕ ਵਾਰੀ ਆਪਣਾ।
41।
93741।
10005।
10000 ਪੂਰਾ 5।
ਹਾਂ,
ਠੀਕ ਆ। ਤੇ ਬਾਈ ਜੇ ਇਹਦੀ ਗੱਲ ਕਰੀਏ, ਇਹਦਾ ਕੀ ਰੇਟ ਕਰਤਾ ਜਿਹੜੀ ਆਹ ਤੋਕੜ ਗੱਭਣ ਗਈ?
ਇਹਦਾ 1.10 ਆ ਬਾਈ।
1,10,000 ਆ। ਬਾਕੀ ਰੇਟ ਤਾਂ ਦੋਸਤੋ ਜਿਹੜੇ ਮੰਡੀ ਤੇ ਮੰਗਣੇ ਪੈਂਦੇ ਆ, ਬਾਕੀ ਤੁਸੀਂ ਫੋਨ ਤੇ ਬਾਈ ਨਾਲ ਜਿਹੜੀ ਗੱਲਬਾਤ ਆ ਕਰ ਲਿਓ। ਰੇਟ ਬਾਈ ਹੋ ਜਾਣਗੇ ਮਾਨਤਾਨ?
ਹੋਊਗਾ ਬਾਈ, ਪੂਰਾ ਕਰਾਂਗੇ।
ਠੀਕ ਆ, ਬਾਕੀ ਬਾਈ ਕਹਿੰਦੇ ਮਾਨਤਾਨ ਪੂਰਾ ਹੋ ਜਾਊਗਾ। ਘਰ ਦੀਆਂ ਝੋਟੀਆਂ ਦੋਨੇ, ਜੇ ਕਿਸੇ ਭਰਾ ਨੇ ਲੈਣੀ ਹੋਣ ਤਾਂ ਬਾਈ ਨਾਲ ਜਿਹੜਾ ਤੁਸੀਂ ਸੰਪਰਕ ਕਰ ਸਕਦੇ ਹੋ। ਠੀਕ ਹੈ ਜੀ, ਧੰਨਵਾਦ।